ਉਨ੍ਹਾਂ ਦਾ objection ਇਸ ਕਰਦਾ ਸੀਗਾ ਕਿ ਜੋ ਗੁਲਾਬ ਸਿੱਧੂ ਕੋਈ ਸਿੰਗਰ ਨੇ ਉਹਨਾਂ ਨੇ ਇੱਕ objectionable ਗਾਣਾ ਗਾਇਆ ਜਿਹਦੇ ਵਿੱਚ ਕਹਿ ਕੇ ਸਰਪੰਚ ਸਾਰੇ ਪਿੰਡ ਕੁੱਟ ਲਾਂਗੇ ਉਹ ਉਹਨਾਂ ਦੇ ਉੱਪਰ ਉਹਨਾਂ ਦਾ objection ਸੀਗਾ ਗੱਲ ਵੀ ਉਹਨਾਂ ਦੀ ਜਾਇਜ਼ ਹੈ ਵਾਜਬ ਹੈ ਤੇ ਇਹਦੇ ਨਾਲ ਮਾਹੌਲ ਹੈ ਜਿਹੜਾ ਉਹ ਕਈ ਵਾਰੀ ਖਰਾਬ ਹੋਣ ਦਾ ਖਦਸ਼ਾ ਰਹਿੰਦਾ ਵੀ ਸਪੋਜ਼ ਵਿਆਹ ਦੇ ਵਿੱਚ ਕਿਤੇ ਸਰਪੰਚ ਔਰ ਜਿਹੜੀ ਹਾਰੀ ਹੋਈ ਤੇ ਰਹਿ ਉਹ ਇਕੱਠੇ ਹੋ ਗਏ ਤੇ ਗਾਣਾ ਲੱਗ ਗਿਆ ਉਥੇ ਮਹੌਲ ਖਰਾਬ ਹੋਊਗਾ ਕੋਈ ਟਰੈਕਟਰ ਦੇ ਉੱਪਰ ਡੱਕਲਾ ਕੇ ਕੋਈ ਜਾ ਰਿਹਾ ਹੈ ਉਥੇ ਮਹੌਲ ਖਰਾਬ ਹੋਊਗਾ ਸੋ ਮੈਂ ਡੀ ਸਾਹਿਬ ਕੋਲ ਭੇਜਿਆ ਉਹਨਾਂ ਨੂੰ ਕਿ ਤੁਸੀਂ ਇਹਨੂੰ ਐਗਜ਼ਾਮਨ ਕਰੋ ਵੀ ਇਹ ਕਿਵੇਂ ਕੀ ਕੀਤਾ ਜਾ ਸਕਦਾ ਸਰਕਾਰ ਵੱਲੋਂ ਰੈਡਮਿਨਿਸਟ੍ਰੇਸ਼ਨ ਵੱਲੋਂ ਤਾਂ ਕਿ ਇਹ ਜਿਹੜਾ ਵਿੱਚੋਂ ਇੱਕ ਲਾਈਨ ਹੈਗੀ ਉਹ ਡਿਲੀਟ ਹੋ ਸਕੇ ਸੋ ਉਹਦੇ ਵਾਸਤੇ ਭੇਜੇ ਹੁਣ ਦੇਖੋ ਕੀ ਰਿਵਾਰਡ ਪੈਕ ਹੁੰਦਾ ਸਮਝਦੇ ਨੇ ਵੀ ਇਸ ਤਰ੍ਹਾਂ ਹਥਿਆਰ ਬੈਨ ਕੀਤੇ ਸੀ ਕਿਉਂਕਿ ਬੱਚੇ ਨੇ ਯੂਥ ਨੇ ਉਹ ਮੋਟੀਵੇਟ ਹੁੰਦੇ ਨੇ ਇਸ ਤਰ੍ਹਾਂ ਕਿਹਦੇ ਗਾਣੇ ਮੀਟਿੰਗ ਕੋਈ ਮੈਂ ਭਾਈ ਸਾਹਿਬ ਤੁਹਾਡੀ ਗੱਲ ਨਾਲ 100% ਸਹਿਮਤ ਆ ਮੈਂ ਮੰਨ ਕੇ ਚਾਹਦਾ ਵੀ ਇਹ ਜਿਹਿਆਂ ਸਿਰਫ ਔਰ ਸਿਰਫ ਤੁਸੀਂ ਆਪਦੇ ਵਿਊਜ਼ ਲੈਣ ਦੇ ਲਈ ਇਹ ਜੀ ਤਿੱਖੀ ਗੱਲ ਹੈ ਜਿਹੜੀ ਜਿਹਦੇ ਨਾਲ ਮਾਹੌਲ ਖਰਾਬ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਹੋਵੇ ਉਹ ਨਹੀਂ ਕਹਿਣੀ ਚਾਹੀਦੀ ਹੈਗੀ ਗੀਤਕਾਰਾਂ ਨੂੰ ਵੀ ਤੇ ਜਿਹੜੇ ਐਕਟਰਸ ਨੇ ਉਹਨਾਂ ਨੂੰ ਵੀ ਸੋ ਹੁਣ ਕਰ ਜਾਂਦੇ ਨੇ ਕਈ ਵਾਰੀ ਬੈਨ ਹੁਣ ਤੁਹਾਡੀ ਗੱਲ ਠੀਕ ਹੈ ਪਰ ਕਿਸ ਕਿਸ ਗੱਲ ਤੇ ਬੈਨ ਲਈ ਚੱਲਾਂਗੇ ਕਦੇ ਕੋਈ ਬੋਤਲਾਂ ਨੂੰ ਚੱਕ ਲੈਂਦਾ ਕਦੇ ਕੋਈ ਅ ਅ दारू ਦੇ ਸ਼ਿਕਟਾਂ ਨੂੰ ਚੱਕ ਲੈਂਦਾ ਕਦੇ ਕੋਈ ਹਥਿਆਰਾਂ ਨੂੰ ਚੱਕ ਲੈਂਦਾ ਕਦੇ ਕੋਈ ਸਰਪੰਚਾਂ ਨੂੰ ਵੜ ਕੇ ਖੜ ਗਿਆ ਕਿ ਸਰਪੰਚ ਕੁੱਟ ਦਾਂਗੇ ਐ ਆਪਾਂ ਇਹ ਤਾਂ ਆਪਾਂ ਅਸਿਊਮ ਵੀ ਨਹੀਂ ਕਰ ਸਕਦੇ ਨਾ ਮੈਂ ਇਹਨਾਂ ਤੁਸੀਂ ਆਪਾਂ ਜੇ ਸੋਚਣ ਲੱਗੀ ਵੀ ਆਹ ਆ ਚੀਜ਼ਾਂ ਬੈਨ ਕਰਦੀਏ ਉਹ ਕੋਈ ਨਵੀਂ ਚੀਜ਼ ਕੱਢ ਲੈਣਗੇ ਗੀਤਕਾਰ ਨੂੰ ਆਪ ਨਹੀਂ ਮੇਰੀ ਮੇਰੀ ਹਾਂ ਉਹਨਾਂ ਦੀ ਮੋਰਲ ਡਿਊਟੀ ਬਣਦੀ ਹੈ ਦੇਖੋ ਉਹ ਗੀਤਕਾਰ ਬਾਅਦ ਚ ਨਹੀਂ ਸਿੰਗਰ ਬਾਅਦ ਚ ਨਹੀਂ ਉਹ ਪਹਿਲਾਂ ਸਮਾਜ ਦਾ ਹਿੱਸਾ ਨੇ ਜਿਨੀ ਮੇਰੀ ਜਾਂ ਤੁਹਾਡੀ ਜ਼ਿੰਮੇਵਰੀ ਬਣਦੀ ਹੈ ਕਿ ਸ਼ਹਿਰ ਦੇ ਵਿੱਚ ਤੇ ਸਮਾਜ ਦੇ ਵਿੱਚ ਸ਼ਾਂਤੀ ਰਹੇ ਭਾਈਚਾਰਾ ਕਿਸਾਂਝ ਬਣੀ ਰਹੇ ਉਹਨਾਂ ਦੀ ਵੀ ਬਣਦੀ ਹੈ ਇਹ ਤਾਂ ਉਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ ਹੈ